ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ YouTube channel Shonki Farmer ਤੇ। ਸ਼ੌਂਕੀ ਕਿਸਾਨਾਂ ਲਈ ਲੈ ਕੇ ਆਏ ਵੀਰੇ 911, ਸਿੱਧੂ ਮੂਸੇ ਵਾਲੇ ਦਾ ਫੇਵਰੇਟ ਟਰੈਕਟਰ 911 ਟਰੈਕਟਰ ਵੀਰੇ ਵਿਕਾਊ ਹੈ। ਬੜੇ ਬਾਈਆਂ ਦੇ ਫੋਨ ਆਉਂਦੇ ਨੇ ਵੀ ਕੋਈ 911 ਹੋਵੇ। ਸਾਰਾ ਜੈਨੂਅਨ ਟਰੈਕਟਰ ਹੈ ਵੀਰੇ। ਕਿੰਨਾ ਮਾਡਲ ਆ, ਕੀ ਗੱਲਬਾਤ ਆ, ਉਹ ਬਾਕੀ ਮਾਲਕ ਵੀਰਾਂ ਨੂੰ ਮਿਲਾਵਾਂਗੇ। ਦੇਖ ਸਕਦੇ ਹੋ ਤੁਸੀਂ, ਸਾਰਾ ਜੈਨੂਅਨ ਟਰੈਕਟਰ ਹੈ ਵੀਰੇ। ਉਹ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਹੋਰ ਬਾਈ ਬਣੀ?
ਵਧੀਆ, ਠੀਕ ਠਾਕ ਬਈ।
ਤੇ ਕੀ ਗੱਲਬਾਤ ਆ ਬਾਈ ਟਰੈਕਟਰ?
ਇਹ ਵੀਰੇ 2000 ਮਾਡਲ ਆ ਟਰੈਕਟਰ।
ਠੀਕ ਹੈ ਬਾਈ।
ਫਸਟ ਓਨਰ ਹੈ ਇਹ।
ਬਾਈ 2000 ਮਾਡਲ ਆ, ਫਸਟ ਓਨਰ ਆ, ਪੰਜਾਬ ਦਾ ਨੰਬਰ ਆ ਬਾਈ?
ਹਾਂਜੀ, ਪੰਜਾਬ ਦਾ।
ਪੰਜਾਬ ਨੰਬਰ ਆ ਬਾਈ। ਸਾਰਾ ਓਰੀਜਨਲ ਆ ਵੀਰੇ?
ਸਾਰਾ ਓਰੀਜਨਲ ਹੈ ਬਾਈ।
ਠੀਕ ਹੈ।
ਕੰਮ ਵਧੀਆ ਹੋਇਆ ਟਰੈਕਟਰ ਦਾ, ਕੋਈ ਨਹੀਂ ਹੈਗਾ।
ਠੀਕ ਹੈ, ਇੰਜਨ ਗੇਅਰ ਦਾ ਓਕੇ ਆ, ਚਲਾ ਕੇ ਬਾਕੇ ਹਲ ਚੈੱਕ।
ਇੰਜਨ ਗੇਅਰ ਦਾ ਚਾਹੇ ਬੰਦਾ ਚਲਾ ਕੇ ਬਾਹ ਕੇ ਦੇਖ ਸਕਦਾ।
ਠੀਕ ਹੈ, ਠੀਕ ਹੈ। ਨੰਬਰ ਸੰਗਰੂਰ ਦਾ ਕਿ ਕਿੱਥੋਂ ਦਾ?
ਨੰਬਰ ਵੀਰੇ ਸੰਗਰੂਰ ਦੀ ਆਪਣਾ।
PB 13 Punjab number ਆ ਹੈ?
ਪੰਜਾਬ ਨੰਬਰ ਆ।
ਤੇ ਏਰੀਆ ਕਿਹੜਾ ਵੀਰੇ ਆਪਣਾ?
ਆਪਣਾ ਵੀਰੇ ਦਿੜਬੇ ਵਿੱਚ ਜਨਾਲ ਪਿੰਡ ਹੈ।
ਠੀਕ ਆ ਬਾਈ, ਠੀਕ ਆ। ਤੇ ਰੇਟ ਕੀ ਹੈ ਬਾਈ ਇਹਦਾ?
ਰੇਟ ਇਹਦਾ 235 ਹੈ ਬਾਈ।
235, 2,35,000 ਵੀਰੇ ਟਰੈਕਟਰ ਦੀ ਡਿਮਾਂਡ ਹੈ। ਮਾਡਲ 2000 ਦੱਸਿਆ ਜੀ ਨਾ?
ਹਾਂਜੀ, 2000।
ਸਾਰਾ ਜੈਨੂਅਨ ਆ। ਜੇ ਕਿਸੇ ਵੀਰ ਨੇ 911 ਲੈਣਾ ਤਾਂ ਬਾਈਆਂ ਦਾ ਆਪਾਂ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਮਾਰ ਲਿਓ ਬਾਈ। ਇਹ ਟਰੈਕਟਰ ਵੀਰੇ ਸੰਗਰੂਰ ਜ਼ਿਲ੍ਹੇ ਵਿੱਚ ਦਿੜਬੇ ਨੇੜੇ ਜਨਾਲ ਪਿੰਡ ਆ ਬਾਈਆਂ ਦਾ, ਉੱਥੇ ਖੜਾ ਗਾ। ਬਾਈ ਦਾ ਜਿਹੜਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਕਰ ਲਿਓ। ਸਾਰਾ ਜੈਨੂਅਨ ਟਰੈਕਟਰ ਹੈ ਵੀਰੇ, ਆਲ ਓਰੀਜਨਲ ਆ, ਪੰਜਾਬ ਨੰਬਰ ਆ, ਫਸਟ ਓਨਰ ਦਾ। ਜੇ ਕਿਸੇ ਵੀਰ ਨੇ 911 ਲੈਣਾ, ਰੇਟ ਕਿੰਨਾ ਦਿੱਤਾ ਜੀ ਮੈਨੇ ਆਪਾਂ?
235 ਬਾਈ।
2,35,000 ਬਾਈਆਂ ਦੀ ਡਿਮਾਂਡ ਆ ਵੀਰੇ।